ਤੇ ਸਾਡਾ ਜ਼ਿਆਦਾ ਮਾਹੌਲ ਉਦੋਂ ਬਣਦਾ ਜਦੋਂ ਮਿਊਜ਼ਿਕ ਚੱਲਦਾ, ਪੰਜਾਬੀ ਮਿਊਜ਼ਿਕ। ਤੇ ਸਰ, ਪੰਜਾਬੀ ਗਾਣੇ।
ਕਿਹੜੇ ਗਾਣੇ ਸੁਣਦੇ ਹੋ? ਪੰਜਾਬੀ ਕਿਹੜਾ ਸਿੰਗਰ ਪਸੰਦ ਹੈ ਜਿਹਨੂੰ ਤੁਸੀਂ ਮਿਲਣਾ ਵੀ ਚਾਹੋ ਜਾਂ ਜਿਹਦੇ ਤੁਸੀਂ ਗਾਣੇ ਸੁਣ ਕੇ ਮੋਟੀਵੇਟ ਹੁੰਦੇ ਹੋ ਪ੍ਰੈਕਟਿਸ ਦੇ ਦੌਰਾਨ ਜਾਂ ਵੈਸੇ?
ਬਹੁਤ ਸਾਰੇ ਸਿੰਗਰਸ ਹੈ ਸਰ, ਮਤਲਬ ਬਟ ਮੇਰੇ ਪਰਸਨਲ ਮੈਨੂੰ Diljit Dosanjh ਬਹੁਤ ਪਸੰਦ ਹੈ।
ਮਿਲਣਾ ਚਾਹੋਗੇ ਦਿਲਜੀਤ ਨੂੰ?
ਹਾਂਜੀ ਸਰ।
ਦਿਲਜੀਤ ਨੂੰ ਆਸਟ੍ਰੇਲੀਅਨ ਪਲੇਅਰ ਮਿਲੇ, ਉਹਨਾਂ ਨੇ ਕਿਹਾ ਕਿ ਇਸ ਵਾਰ ਤਾਂ ਸਾਡੀਆਂ ਕੁੜੀਆਂ ਜਿੱਤ ਗਈਆਂ ਵੀ,
ਹਾਂ, ਦੇਖੀ ਸੀਗੀ ਮੈਂ, ਹਾਂਜੀ।
ਕਿਉਂਕਿ ਆਸਟ੍ਰੇਲੀਆ ਨੂੰ ਹਰਾਉਣਾ ਸਭ ਤੋਂ ਟਫ ਹੈ। ਮੈਨੂੰ ਲੱਗਦਾ ਆਸਟ੍ਰੇਲੀਆ ਹਾਰਦੀ ਨਹੀਂ।
ਐਕਚੁਅਲੀ ਜਦੋਂ ਆਸਟ੍ਰੇਲੀਆ I think 8 ਸਾਲਾਂ ਬਾਅਦ ਵਰਲਡ ਕੱਪ ਦਾ ਮੈਚ ਹਾਰੀ ਹੈ ਤੇ ਇਸ ਤੋਂ ਪਹਿਲਾਂ ਉਹ ਵਰਲਡ ਕੱਪ ਅਨਬੀਟਨ ਸੀਗੇ ਪੂਰੇ ਥਰੂ ਦੋ ਵਰਲਡ ਕੱਪਸ ਜਾਂ ਜਿੰਨੇ ਵੀ ਵਰਲਡ ਕੱਪਸ ਉਹਦੇ ਵਿੱਚ ਹੋਇਆ ਤਾਂ ਉਹ ਅਨਬੀਟਨ ਸੀਗੇ।
ਦਿਲਜੀਤ ਨੂੰ ਕੁਝ ਕਹਿਣਾ ਚਾਹੋਗੇ? ਉਹ ਵੀ ਦੇਖ ਰਹੇ ਹੋਣਗੇ ਕਿ ਮਿਲਣਾ ਹੈ, ਮਿਲਣ ਬਾਰੇ ਕਹੋਗੇ ਜਾਂ ਵੈਸੇ ਕਹੋਗੇ ਕੁਝ ਨਹੀਂ?
ਨਹੀਂ, ਮਤਲਬ ਮੈਨੂੰ ਐਜ਼ ਅ ਪਰਸਨ ਬਹੁਤ ਮਤਲਬ ਮੈਂ ਮਤਲਬ ਜਿਵੇਂ ਉਹ ਐਜ਼ ਅ ਪਰਸਨ ਮੈਨੂੰ ਨਹੀਂ ਪਤਾ ਕਿਵੇਂ ਹੈ, ਬਟ ਜਿੰਨਾ ਕੁ ਮੈਂ ਉਹਨਾਂ ਨੂੰ ਫੋਲੋ ਕਰਦੀ ਹਾਂ ਤੇ ਮੈਨੂੰ ਉਹ ਸਿੰਗਰ ਦਾ, ਚਲੋ ਉਹਨਾਂ ਦਾ ਕੰਮ ਤਾਂ ਐਕਸਟਰਾਆਰਡਨਰੀ ਹੈ ਹੀ, ਬਟ ਐਜ਼ ਅ ਪਰਸਨ ਉਹ ਮੈਨੂੰ ਜ਼ਿਆਦਾ ਪਸੰਦ ਹੈ।
ਮੋਟੀਵੇਟ। ਜਿਵੇਂ ਉਹਨਾਂ ਨੇ ਦੁਨੀਆ 'ਚ ਕਹਿ ਦਿੱਤਾ, ਇੱਕ ਟੈਗਲਾਈਨ ਆ ਗਈ, ਓਏ ਪੰਜਾਬੀ ਆ ਗਏ ਹੋਏ।
ਹਾਂਜੀ ਹਾਂ।
ਉੱਥੇ ਵੀ ਚੱਲਦਾ ਹੋਏ ਪੰਜਾਬੀ ਆ ਗਏ ਹੋਏ।
ਹਾਂਜੀ, ਬਿਲਕੁਲ ਚੱਲਦਾ ਸਰ, ਸਭ ਜਗ੍ਹਾ ਚੱਲਦਾ।
ਹਾਂ।